ਅੱਜ ਬੀਤੇ ਦਿਨ ਜ਼ੀਰਕਪੁਰ ਸ਼ਹਿਰ ਵਿੱਚ ਨਗਰ ਕੌਂਸਲ ਦੀ ਐਕਰੋਚਮੈਂਟ ਟੀਮ ਨੇ ਨਜਾਇਜ਼ ਕੀਤੇ ਕਬਜ਼ਿਆਂ ਨੂੰ ਹਟਾਇਆ ਅਤੇ ਰੇਹੜੀਆਂ ਵਾਲਿਆਂ ਨੇ ਜਿਹੜੇ ਕਬਜ਼ੇ ਕੀਤੇ ਸੀ, ਉਹਨਾਂ ਨੂੰ ਉੱਤੋਂ ਉਖੇੜਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਜ਼ੀਰਕਪੁਰ ਤੋਂ, ਨਾਭਾ ਤੋਂ ਭਬਾਤ ਰੋਡ ਤੇ। ਤੁਹਾਨੂੰ ਲਾਈਵ ਤਸਵੀਰਾਂ ਸਭ ਤੋਂ ਪਹਿਲਾਂ YFI India news ਤੇ।
ਨੇ।
ਸਭ ਤੋਂ ਪਹਿਲਾਂ ਸਰ, ਆਪਣਾ ਨਾਮ ਦੱਸੋ, ਕਿੱਥੇ?
ਗੌਤਮ ਸੇਠੀਆ।
ਠੀਕ ਹੈ ਜੀ।
ਹਾਂਜੀ, ਮੈਂ ਇੱਥੇ ਹੀ ਰਹਿੰਦਾ ਵੈਸੇ, ਅਬੋਹਰ ਤੋਂ।
ਅੱਛਾ ਜੀ।
ਇੱਥੇ ਜੋ ਇੱਕ ਅੱਜ ਕਮੇਟੀ ਕਾਰਵਾਈ ਕਰ ਰਹੀ ਹੈ, ਇੱਕ ਕਾਰਵਾਈ ਤਾਂ ਬਹੁਤ ਚੰਗੀ ਹੈ, ਪਰ ਜਦੋਂ ਇਹ ਚਲੇ ਜਾਣਗੇ, ਇਹਨਾਂ ਦੇ ਕੋਈ ਮੇਨਟੇਨੈਂਸ ਇਸ ਤਰ੍ਹਾਂ ਦਾ ਹੋਣਾ ਚਾਹੀਦਾ।
ਹਾਂਜੀ। ਠੀਕ ਹੈ ਜੀ।
ਹੁਣ ਤੁਸੀਂ ਕੈਮਰਾ ਲੈ ਕੇ ਆ ਰਹੇ ਹੋ, ਲੇਕਿਨ ਜਦੋਂ ਤੁਸੀਂ ਚਲੇ ਜਾਓਗੇ, ਇਹਨਾਂ ਨੇ ਅੱਧੇ ਘੰਟੇ ਬਾਅਦ ਦੁਬਾਰਾ ਫਿਰ ਆਦਾ ਉਵੇਂ ਸੈਟਅਪ ਲਾ ਲੈਣਾ ਹੈ।
ਤੁਸੀਂ ਕੰਪਲੇਂਟ, ਜੀ, ਜੀ।
ਲੇਕਿਨ ਸਭ ਤੋਂ ਵੱਡੀ ਗੱਲ ਹੈ, ਜਿਹੜੇ ਸਬਜ਼ੀ ਵਾਲੇ ਨੇ, ਹਾਂਜੀ, ਇੱਧਰ ਉਹਨਾਂ ਨੇ ਆਦੇ ਸ਼ਟਰਾਂ ਤੋਂ ਅੱਗੇ ਲਾਈਆਂ ਹੋਈਆਂ, ਸਵੇਰੇ ਇੰਨੀਆਂ ਕਾਰਾਂ ਹੁੰਦੀਆਂ।
ਟ੍ਰੈਫਿਕ ਹੁੰਦਾ, ਆਪਾਂ ਵੀ ਦੇਖਿਆ ਜੀ।
ਮੇਰਾ ਐਕਸੀਡੈਂਟ ਹੁੰਦਾ ਹੁੰਦਾ ਕਈ ਵਾਰੀ, ਮੈਂ ਐਕਟਿਵਾ ਤੇ ਆਣਾ, ਆਦੀ ਕਾਰ ਤੇ ਆਣਾ ਬੰਦ ਕਰਤਾ।
ਠੀਕ ਹੈ।
ਕਿਉਂਕਿ ਐਕਸੀਡੈਂਟ ਹੋਣ ਦਾ ਖਤਰਾ ਹੈ।
ਠੀਕ ਹੈ। ਸਾਡੇ ਨਾਲ ਨਗਰ ਕੌਂਸਲ ਤੋਂ ਰਵਿੰਦਰਪਾਲ ਜੀ ਮੌਜੂਦ ਨੇ। ਅੱਜ ਦੀ ਕਾਰਵਾਈ ਤੇ ਉਹਨਾਂ ਕੋਲ ਪੁੱਛਦੇ ਆ ਕਿ ਅੱਛਾ ਜੀ, ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਅੱਜ ਜਿਹੜੀ ਕਾਰਵਾਈ ਕਰੀ ਤੁਸੀਂ ਤੇ ਇਹ ਕੀ ਇਹਦਾ ਉਹ ਹੈ ਜੀ, ਸਾਨੂੰ ਸਾਰੀ ਡਿਟੇਲ ਦੱਸੋ ਇੱਕ ਵਾਰੀ।
ਇਹਦੇ ਵਿੱਚ ਪੱਤਰਕਾਰ, ਸਾਡੇ ਕੋਲ ਰਿਟਨ ਦੇ ਵਿੱਚ ਸ਼ਿਕਾਇਤਾਂ ਬਹੁਤ ਆ ਰਹੀਆਂ, ਕਿਉਂਕਿ ਨਾਭਾ ਸਾਹਿਬ ਤੋਂ ਭਵਾਤ ਰੋਡ ਜਾਂ ਭਵਾਤ ਨਾਭਾ ਜਿਹੜੀ ਰੋਡ ਜਾ ਰਹੀ ਆ, ਇੰਨੀ ਜ਼ਿਆਦਾ ਇੱਥੇ ਇਨਕਰੋਚਮੈਂਟ ਹੋ ਚੁੱਕੀ ਆ। ਆਪਣਾ ਰੋਡ ਦੇ ਉੱਪਰ ਬੰਦੇ ਆ ਕੇ ਆਮ ਜਨਤਾ ਨੂੰ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਸਾਹਮਣਾ ਕਰਨਾ ਪੈਂਦਾ। ਐਕਸੀਡੈਂਟ ਵੀ ਹੋ ਰਹੇ ਆ, ਪਰਸੋਂ ਚੌਥੇ ਉਰੇ ਲੜਾਈ ਝਗੜੇ ਵੀ ਹੋਏ ਆ, ਜਿਹਦੇ ਸੰਬੰਧ ਵਿੱਚ ਅੱਜ ਅਸੀਂ ਆਪਣਾ ਬਹੁਤ ਜ਼ਿਆਦਾ ਕੋਸ਼ਿਸ਼ ਕਰੀ ਹੈ ਕਿ ਸਾਰੇ ਜਿਹੜੇ ਕਬਜ਼ੇ ਹਟਾਏ ਆ। ਔਰ ਇਹ ਰੇਹੜੀਆਂ ਵਾਲੇ ਬੈਠ ਕੇ ਥੱਲੇ ਸਬਜ਼ੀਆਂ ਫਰੂਟ ਰੱਖ ਕੇ, ਇਹਨਾਂ ਦੇ ਤਕਰੀਬਨ 60% ਰੇਹੜੀਆਂ ਅਸੀਂ ਕਬਜ਼ੇ 'ਚ ਲੈ ਚੁੱਕੇ ਆ। ਇਹਨਾਂ ਦੇ ਸਾਡੇ ਕੋਲ ਕੰਪਲੇਂਟ ਆਉਂਦੇ ਆ, ਇੱਕ ਦੁਕਾਨ ਦਾ ਕਬਜ਼ਾ, ਦੁਕਾਨ ਬੰਦੇ ਦੀ ਆਪਣੀ ਆ, ਫਿਰ ਉਹ ਕੀ ਕਰਦਾ, ਅੱਗੇ ਰੇਹੜੀ ਵਾਲੇ ਨੂੰ ਕਿਰਾਏ ਤੇ ਲੈ ਕੇ 100-200 ਰੁਪਏ ਲੈ ਕੇ ਉਹਨੂੰ ਲਵਾ ਜਾਂਦਾ, ਉਹ ਕੀ ਕਰਦਾ, ਉਹਨੂੰ ਅੱਗੇ ਲਵਾ ਜਾਂਦਾ, ਉਹ ਸੜਕ ਬਚੀ ਨਹੀਂ, ਜਿਹਦੇ ਵਿੱਚ ਕੀ ਆਪਣਾ ਇੱਕ ਤਾਂ ਸਰਕਾਰ ਨੂੰ ਰੈਵਨਿਊ ਦਾ ਨੁਕਸਾਨ ਹੈਗਾ, ਦੂਜੀ ਗੱਲ ਇਹ ਕਿ ਇਹਦੇ ਨਾਲ ਜਿਹੜੇ ਕੀ ਆ ਕਬਜ਼ੇ, ਉਹ ਦਿਨੋਂ ਦਿਨ ਵੱਧਦੇ ਜਾ ਰਹੇ ਆ। ਸਾਡੇ ਮਾਨਯੋਗ ਅਸ਼ੋਕ ਬੱਕਰੀਆ ਜੀ ਦੀ ਸਖਤ ਹਦਾਇਤ ਹੈ ਕਿ ਜਿਹੜੀ ਆਪਾਂ ਕਬਜ਼ਾ ਕਿਸੇ ਤਰ੍ਹਾਂ ਦਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਆਮ ਲੋਕਾਂ ਨੂੰ ਜਿਹੜੀ ਹੈਗੀ ਆਪਣਾ ਉਹ ਫਰੀਡਮ ਔਰ ਵਧੀਆ ਆਪਣੇ ਤਰੀਕੇ ਨਾਲ ਜੀਵਨ ਦਿੱਤਾ ਜਾਊਗਾ। ਚਲੇਗੀ। ਸ਼ਹਿਰ ਬਹੁਤ ਵੱਡਾ, ਲੇਕਿਨ ਅਸੀਂ ਵਾਅਦਾ ਕਰਦੇ ਹਾਂ ਵੀ ਆਮ ਪਬਲਿਕ ਨੂੰ ਜਿਹੜਾ ਹੈਗਾ ਅਸੀਂ ਆਪਣਾ ਨੂੰ ਕਿਸੇ ਵੀ ਤਰ੍ਹਾਂ ਦਾ ਆਪਣਾ ਦੁੱਖ ਤਕਲੀਫਾਂ ਦਾ ਸਾਹਮਣਾ ਨਹੀਂ ਕਰਨਾ।
ਦੇਖੋ ਜੀ, ਸਭ ਤੋਂ ਬੜੀ ਵੀ ਅਪੀਲ ਮੇਰੀ ਇਹ ਆ ਕਿ ਦੇਖੋ, ਸਾਰੇ ਭੈਣ ਭਰਾ ਹੈਗੇ ਆ ਆਪਸ ਦੇ ਵਿੱਚ, ਜਿਹੜੇ ਦੁਕਾਨਾਦਾਰ ਆ ਉਹ ਕਮ ਸੇ ਕਮ ਜਿਹੜੀ ਰੇਹੜੀਆਂ ਲਵਾਉਂਦੇ ਕਿ ਪੈਸੇ ਲੈ ਕੇ ਰੇਹੜੀਆਂ ਲਵਾ ਰਹੇ ਆ, ਉਹਦੇ ਨਾਲ ਜਿਹੜੀ ਇਹ ਸ਼ਹਿਰ ਦੀ ਸੁੰਦਰਤਾ ਬਹੁਤ ਜ਼ਿਆਦਾ ਆਪਣਾ ਜਿਹੜੀ ਖਤਮ ਹੁੰਦੀ ਜਾ ਰਹੀ ਆ। ਵੀ ਤੁਸੀਂ ਜਿਹੜਾ ਇਹ ਚਲੋ ਕੋਈ ਰੋਜ਼ੀ ਰੋਟੀ ਸਭ ਨੇ ਕਮਾਣੀ ਆ, ਕਮ ਸੇ ਕਮ ਸੜਕਾਂ ਨੂੰ ਤਾਂ ਬਖਸ਼ ਦਿਓ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਪਾਲਿਸੀਆਂ ਬਣ ਰਹੀਆਂ, ਜਿਹੜਾ ਸੜਕ ਤੇ ਕਬਜ਼ਾ ਕਰਾਊਗਾ ਜਾਂ ਕਰੂਗਾ, ਉਹਦੇ ਉੱਪਰ ਜਿਹੜੀ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਧੰਨਵਾਦ।
ਠੀਕ ਹੈ ਜੀ, thank you.